ਸ਼ਲੋਕ। ਰੂਪ ਨ ਰੇਖ ਨ ਰੰਗ ਕਿਛ, ਤ੍ਰਿਉ ਗੁਣ ਤੇ ਪ੍ਰਭ ਭਿੰਨ। ਪ੍ਰਭੂ ਦਾ ਨਾ ਕੋਈ ਰੂਪ, ਰੇਖਾ, ਨਾ ਰੰਗ ਹੈ। ਪ੍ਰਭੂ ਤਿੰਨਾਂ ਗੁਣਾਂ ਤੋਂ ਵੱਖਰਾ ਹੈ। ਤਿਸੇ ਬੁਝਾਏ ਨਾਨਕਾ ਜਿਸ ਹੋਵੈ ਸੋ ਪ੍ਰਸੰਨ। ਆਪਣਾ ਆਪ ਉਸ ਨੂੰ ਸਮਝਾਉਂਦਾ ਹੈ ਜਿਸ ਉੱਤੇ ਉਹ ਪ੍ਰਸੰਨ ਹੁੰਦਾ ਹੈ। ਅਸ਼ਟਪਦੀ। ਅਬਿਨਾਸੀ ਪ੍ਰਭ ਮਨ ਮਹਿ ਰਾਖ। ਨਾਸ ਰਹਿਤ ਪ੍ਰਭੂ ਨੂੰ ਮਨ ਵਿੱਚ ਰੱਖ। ਮਾਨੁਖ ਕੀ ਤੂੰ ਪ੍ਰੀਤ ਤਿਆਗ। ਤੂੰ ਮਨੁੱਖ ਦਾ ਪਿਆਰ ਛੱਡ ਦੇ। ਤਿਸ ਤੇ ਪਰੇ ਨਾਹੀ ਕਿਛ ਕੋਇ। ਉਸ ਤੋਂ ਪਰੇ ਕੁਝ ਨਹੀਂ ਹੁੰਦਾ ਹੈ। ਸਰਬ ਨਿਰੰਤਰ ਏਕੋ ਸੋਇ। ਸਭਨਾਂ ਦੇ ਹਿਰਦੇ ਅੰਦਰ ਉਹ ਇੱਕੋ ਹੀ ਹੈ। ਆਪੇ ਬੀਨਾ ਆਪੇ ਦਾਨਾ। ਆਪ ਹੀ ਚਤੁਰ ਤੇ ਸਿਆਣਾ ਹੈ। ਗਹਿਰ ਗੰਭੀਰ ਗਹੀਰ ਸੁਜਾਨਾ। ਉਹ ਡੂੰਘਾ, ਗੰਭੀਰ, ਅਡੋਲ ਤੇ ਸਿਆਣਾ ਹੈ। ਪਾਰਬ੍ਰਹਮ ਪਰਮੇਸ਼ਰ ਗੋਵਿੰਦ। ਉਹ ਗੋਬਿੰਦ ਪਾਰਬ੍ਰਹਮ ਪਰਮੇਸ਼ਰ ਹੈ। ਕਿਰਪਾ ਨਿਧਾਨ ਦਿਆਲ ਬਖਸੰਦ। ਕਿਰਪਾ ਦਾ ਖ਼ਜ਼ਾਨਾ, ਦਿਆਲੂ ਤੇ ਬਖਸ਼ਣ ਵਾਲਾ ਹੈ। ਸਾਧ ਤੇਰੇ ਕੀ ਚਰਨੀ ਪਾਉ। ਮੈਂ ਤੇਰੇ ਸੰਤ ਦੀ ਚਰਨੀ ਪਵਾਂ। ਨਾਨਕ ਕੈ ਮਨ ਏਹੋ ਅਨੁਰਾਉ। ਹੇ ਨਾਨਕ, ਮੇਰੇ ਮਨ ਵਿੱਚ ਇਹੋ ਚਾਉ ਹੈ। ਮਨਸਾ ਪੂਰਨ ਸਰਨਾ ਜੋਗ। ਮਨ ਦੀ ਆਸ ਪੂਰਨ ਵਾਲਾ ਤੇ ਸ਼ਰਨ ਲੈਣ ਵਾਲਾ ਹੈ। ਜੋ ਕਰ ਪਾਇਆ ਸੋਈ ਹੋਗ। ਜੋ ਕਰਨ ਲਈ ਪਾਇਆ ਹੈ, ਉਹ ਹੋਵੇਗਾ। ਹਰਨ ਭਰਨ ਜਾ ਕਾ ਨੇਤਰ ਫੋਰ। ਨਾਸ ਕਰਨਾ, ਭਰਪੂਰ ਕਰਨਾ ਜਿਸ ਅੱਖ ਦਾ ਫੁਰਨਾ ਹੈ। ਤਿਸ ਦਾ ਮੰਤਰ ਨ ਜਾਣੈ ਹੋਰ। ਤਿਸ ਕਾ ਮੰਤਰ ਨ ਜਾਣੈ ਹੋਰ। ਉਸ ਦਾ ਮੰਤਰ ਹੋਰ ਕੋਈ ਨਹੀਂ ਜਾਣਦਾ। ਅਨੰਦੁ ਰੂਪ ਮੰਗਲ ਸਦ ਜਾ ਕੈ। ਉਹ ਅਨੰਦ ਰੂਪ ਹੈ ਜਿਸ ਦੇ ਸਦਾ ਖੁਸ਼ੀਆਂ ਹਨ। ਸਰਬ ਥੋਕ ਸੁਣੀਐ ਘਰ ਤਾ ਕੇ। ਸੁਣੀਦਾ ਹੈ ਕਿ ਉਸ ਦੇ ਘਰ ਸਭ ਪਦਾਰਥ ਹਨ। ਰਾਜ ਮਹਿ ਰਾਜ ਜੋਗ ਮਹਿ ਜੋਗੀ। ਰਾਜ ਵਿੱਚ ਰਾਜਾ ਤੇ ਉਹ ਜੋਗ ਵਿੱਚ ਜੋਗੀ ਹੈ। ਤਪ ਮਹਿ ਤਪੀਸਰ ਗ੍ਰਹਿਸਤ ਮਹਿ ਭੋਗੀ। ਤਪ ਵਿੱਚ ਤਪਸਵੀ ਤੇ ਗ੍ਰਹਿਸਤ ਵਿੱਚ ਭੋਗੀ ਹੈ। ਧਿਆਏ ਧਿਆਏ।